ਆ ਪਾਣੀ ਦੇ ਵਿੱਚ ਗਿਆ ਤੇ ਉਧਰ ਤੇ ਗਿਆ ਵੀਰੇ।
ਹੈ?
ਪਾਣੀ ਦੇ ਵਿੱਚ ਆ।
ਇੱਧਰ ਆ ਜਾ, ਆ ਜਾ, ਇੱਧਰ ਆ ਜਾ, ਚੰਗਾ ਰਹਿੰਦੇ, ਇੱਧਰ ਆ ਜਾ, ਚੰਗਾ ਰਹਿੰਦੇ, ਇੱਧਰ ਆ ਜਾ, ਇੱਧਰ ਆ ਜਾ। ਫੋਨ ਦੇ ਦੇ ਭੈਣ ਦੀ ਫੋਟੋ ਹੋ ਗਈ। ਪਾਣੀ ਤੇ
ਪਾਣੀ 'ਚ ਕੋਈ ਨਹੀਂ, ਤੈਨੂੰ ਵੀ ਡੇਗਦੇ ਆ ਜਾ।
ਓਏ ਉਹ ਟਾਲ ਤੇ ਜਾਈਂ ਭੱਜ ਕੇ, ਟਾਲ ਤੇ ਬੰਦਾ ਬੁਲਾ ਕੇ ਲਿਆਈਂ ਟਾਲ ਵਾਲਾ। ਉਹਦੀ ਉਹ ਟਾਲ ਟਾਲ ਵਾਲਾ ਸਾਹਮਣੇ ਮੁੰਡਾ ਹੋਣਾ।
ਮੇਰੇ ਪਿੱਛੇ ਨਹੀਂ ਕਰਨਾ ਸੀ, ਮੈਂ ਤਾਂ ਕੁੜੀਆਂ ਮਿਲਣ ਆਈ ਆ ਫੈਕਟਰੀ ਵਾਲੀਆਂ ਨੂੰ।
ਬਸ ਬਸ, ਹੁਣ ਪਛਾਣਿਆ ਗਿਆ ਬੰਦਾ ਬਸ।
ਐਵੇਂ ਨਹੀਂ ਕਰੀ ਦਿੰਦਾ ਵੀਰੇ, ਉਹ ਵਿਚਾਰਾ ਕਰ ਰੋਂਦਾ ਗਿਆ ਵਿਚਾਰਾ ਭਾਈ ਜਿੰਦਾ ਫੋਨ ਇਹਨੇ ਚੱਕਾ, ਐਵੇਂ ਥੋੜਾ ਕਰੀ ਦਿੰਦਾ ਏ।
ਓਏ।
ਪਾਣੀ 'ਚ ਤੂੰ ਪਾਣੀ 'ਚ ਵੜਾ ਕਿਉਂ ਉਹਨੇ ਤੈਨੂੰ ਕਿਹਾ ਨਹੀਂ? ਹੁਣ ਮੇਰਾ
ਫੋਨ ਲੈ ਗਿਆ ਖੋ ਕੇ।
ਪਾਗਲ ਜਿਹਾ।
ਟਾਲ ਟਾਲ ਤੋਂ ਇੱਧਰ ਇੱਧਰ ਆਵੇ ਜਲਦੀ ਜਲਦੀ, ਟਾਲ ਵਾਲਾ ਦੁਕਾਨ ਵਾਲਾ।
ਵੀ ਤੁਸੀਂ ਤਾਂ ਇੱਥੇ ਸਾਡੀ ਅਵਸਥਾ ਹੈਗੀ, ਤੁਸੀਂ ਤਾਂ ਚੋਰੀਆਂ ਕਰਦੇ ਹੋਣੇ ਜੇ। ਨਹੀਂ, ਚੋਰੀਆਂ ਚੋਰੀਆਂ ਕਰਦੇ ਜੀ, ਹੋਰ ਕੀ?
ਇਹ ਚੋਰੀ ਕਹਿੰਦੇ ਹੋ ਹੋਰ ਇਹਨੂੰ ਕੀ ਕਹਿੰਦੇ ਨੇ?
ਫੋਨ ਦੇ ਦੇ, ਫੋਨ ਦੇ ਦੇ, ਉਹ ਮੁੰਡਾ ਵੀ ਹੈਗਾ, ਮੈਂ ਕਹਿੰਦੀ ਪਈ ਫੋਨ ਦੇ ਦੇ।
ਹਾਂ। ਉਹ ਸਾਡੇ ਅੱਗੇ ਤੂੰ ਖੋਲਿਆ, ਤੂੰ ਹੱਲੇ ਕਹਿੰਦਾ ਵੀ ਚੋਰੀ ਨਹੀਂ ਕੀਤੀ ਮੈਂ।
ਉਹ ਵੇਖ ਇੱਥੇ ਕਿਹੜੀ ਖੜਿਆ।
ਤੇ ਤੈਨੂੰ ਵੀ ਡੇਗ ਦਿੰਦੇ, ਆਇਆ ਫਿਰ ਇੱਧਰ। ਸਿਆਣਾ ਬਿਆਣਾ ਤੂੰ ਮੁੰਡਾ ਏ ਤੂੰ।
ਅਈ ਵੇਂਦੇ ਜਾਂਦੇ ਨੂੰ ਇਹ ਨਾ।
ਮੈਂ ਇਹਨੂੰ ਵੇਖਦਾ ਪਿਆ ਵੀ ਬਾਰੀ ਵਿੱਚੋਂ ਭੱਜਾ ਜਾਂਦਾ ਏ।
ਉਹਦੇ ਮਗਰ ਵਾਹਵਾ ਤੱਕ ਭੱਜਾ ਗਿਆ ਤੇ ਫੋਨ ਕਿਤੇ ਬਾਹਰ ਹੀ ਜਗ੍ਹਾ ਸੀ ਤੇ ਇਹਨੇ ਖੋਲ ਫਟਾਫਟ ਝਾਟ ਮਾਰੀ ਇਹਨੇ, ਐਵੇਂ ਕਰੀ ਜਾਂਦਾ।
ਹਾਂ।
ਆ ਜਾ ਬਾਹਰ, ਆ ਜਾ।
ਬਾਹਰ ਆ ਜਾ, ਐਵੇਂ ਪਕਾਈ ਲਗਾਈ ਖੜੇ, ਕੰਮ ਤੇ ਲੇਟ ਹੋ ਗਏ। ਹਾਂ, ਯੱਤੀ ਜਿਆ।
ਹੈਲੋ, ਹਾਂਜੀ।
ਫੜਾ ਰਾਤ
ਹੈਲੋ।
ਇਹਨਾਂ ਦੇ ਕੰਡ ਦਰਦ ਨਾਲ ਕੀ ਬਾਂਹ ਫੜੀ ਏ?
ਮਿਲ ਗਿਆ ਮੋਬਾਈਲ? ਹਾਂ, ਉਹ ਕੰਡੇ ਨੇ ਛੱਡਤਾ ਸੀ।
ਕੰਡ ਦਰਦ ਕੀ ਬਣਾ ਹੱਥ ਲਾ ਯਾਰ, ਕਮਰ ਦੀ।
ਸਟੇਸ਼ਨ ਤੇ ਆ ਜਾ।
ਖਿੱਚੀ ਮਾੜਾ ਜਿਹਾ ਬਾਹਰ।
ਇਹਨਾਂ ਦੇ ਭੈਣ ਨੂੰ ਲੰਨ ਮਾਰਿਆ।
ਕਿੱਥੇ ਗਾ ਤੂੰ?
ਰਾਤੀ ਨੂੰ 3 ਵਜੇ ਤੱਕ ਜਾਗਣਾ।
ਇਹ ਬੰਦਾ ਹੀ ਇਹ ਮੇਰਾ ਪਰਸ ਵੀ ਚੋਰੀ ਕਰਕੇ ਲੈ ਗਿਆ। ਮੈਂ ਹੁਣ ਸ਼ਕਲ ਵੇਖੀ, ਨੋਟ ਵੀ ਖੁੱਲਾ ਕਰਾਇਆ ਇਹਨੇ ਬੰਦੇ ਨੇ ਉਹਦੇ ਨਾਲ। ਭੈਣ ਚ 2100 ਰੁਪਿਆ ਮਾਰ ਲੱਗਿਆ ਮੇਰਾ।
ਟ੍ਰੇਨ ਤੇ ਛਾਲ ਮਾਰੀ ਸਿੱਧੀ।
ਹੈ?
ਟ੍ਰੇਨ 'ਚ ਖੋਇਆ ਤੂੰ ਮੋਬਾਈਲ, ਚਲਦੀ ਟ੍ਰੇਨ ਤੇ ਛਾਲ ਮਾਰੀ।
ਚੰਗੀ ਤਰ੍ਹਾਂ ਦੱਸ।
ਟ੍ਰੇਨ ਮੋਬਾਈਲ ਖੋਇਆ ਈ? ਕਿਉਂ?
ਚੰਗੀ ਤਰ੍ਹਾਂ ਦੱਸ।
ਚਿੱਟੇ ਪਿੱਛੇ? ਹੈਂ?
ਇਹਨੂੰ ਪੁੱਛੋ ਵੀ ਕਿਹੜੀ ਦੁਕਾਨ, ਕਿੱਥੇ ਮੋਬਾਈਲ ਵੇਚ ਕੇ ਆਣਾ ਹੈ?
ਇਹ ਸੀ ਉਹ ਬੰਦਾ ਇਹਨਾਂ ਕੋਲ ਲੱਭਣਾ ਜਿਹੜਾ ਉਹਦੇ।
ਕਿੱਥੇ ਵੇਚਦਾ ਮੋਬਾਈਲ ਫਿਰ?
ਖੋਇਆ ਮੈਂ ਕਹਿੰਦਾ ਰਾਤੀ 2 ਵਜੇ ਆਇਆ ਮੈਂ ਕਿਹਾ।
ਨਹੀਂ, ਮੋਬਾਈਲ ਵੇਚ, ਜਿਹੜੇ ਮੋਬਾਈਲ ਖੋ ਖੂ ਲੈਣਾ ਹੈ, ਵੇਚਦੇ ਕਿੱਥੇ ਜੀ?
ਮੈਂ ਕਰਦਾ ਹੀ ਨਹੀਂ ਬਈ ਮੋਬਾਈਲ। ਇਹ ਕਹਿੰਦਾ ਤੁਸੀਂ ਰੋਜ਼ ਦੇਖੋ ਤੇ ਪਿੰਡ ਚ ਚੱਕ ਕੇ ਜਾਣਾ। ਮੈਨੂੰ ਕਹਿੰਦਾ ਤੁਸੀਂ ਰੋਜ਼ ਚੱਕ ਕੇ ਜਾਣਾ। ਮੈਂ ਤੇ ਕਰ ਮੈਂ ਕਰ ਲਓ ਮੈਂ।
ਯਾਰ, ਤੇਰੀ ਵੀਡੀਓ ਹੋ ਗਈ ਸਾਡੇ ਕੋਲ।
ਉਹ ਮੀਡੀਆ ਮੇਰਾ ਮੈਚ ਕਰ ਲਓ, ਮੈਂ ਦੇਣਦਾਰ ਆ, ਮੈਂ ਕਿਤੇ ਦੋ ਦੇਵਾਂਗਾ।
ਚੋਰ ਕਦੇ ਮੰਨਿਆ ਚੋਰੀ ਕਰਕੇ ਹੈ?
ਕੀ ਹੁੰਦਾ ਹੈ ਜੀ ਤੁਹਾਡੇ?
ਹਾਂਜੀ।
ਕੀ ਮਸਲਾ ਕੀ ਹੈ?
ਇਹ ਮਸਲਾ ਹੈ ਜੀ, ਰਾਤ ਨੂੰ 1 2 2 2:30 ਵਜੇ ਤੋਂ ਬਾਅਦ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕੰਧਾ ਟੱਪ ਕੇ।
ਅੱਛਾ।
ਕੱਲ ਪਰਸੋਂ, ਕੱਲ ਰਾਤ ਵੀ ਲੈ ਗਏ ਨੇ।
ਅੱਛਾ।
ਹਾਂਜੀ।
ਇਹ ਫਿਰ ਅੱਜ ਕਿਵੇਂ ਕਾਬੂ ਕੀਤਾ?
ਇਹ ਅੱਜ ਟ੍ਰੇਨ 'ਚ ਉਹ ਝਪਟ ਮਾਰੀ ਸੀ, ਮੋਬਾਈਲ ਖੋਇਆ ਸੀ। ਅੱਗੇ ਦੋ ਬੰਦੇ ਸੀ, ਪਿੱਛੇ ਇੱਕ ਬੰਦਾ ਸੀ।
ਚੱਲਦੀ ਟ੍ਰੇਨ ਤੇ ਛਾਲ ਮਾਰਤੀ।
ਤੇ ਇਹ ਭੱਜ ਕੇ ਟੋਇਆਂ 'ਚ ਵੜ ਕੇ ਮੋਬਾਈਲ ਪਿੱਛੇ ਕਿਕਰਾਂ ਸੱਟਤਾ।
ਅੱਛਾ, ਮੋਬਾਈਲ ਮਿਲ ਗਿਆ, ਬਰਾਮਦ ਹੋ ਗਿਆ?
ਮੋਬਾਈਲ ਬਰਾਮਦ ਹੋ ਗਿਆ ਜੀ।
ਹਾਂ।
ਹਾਂਜੀ।
ਕਿਉਂ ਕਰਦੇ ਜੀ ਇਹ ਸਾਰਾ ਕੁਝ? ਨਸ਼ੇ ਪਿੱਛੇ। ਚਿੱਟਾ ਕਿੱਥੋਂ ਲੈਣਾ ਹੈ? ਟਵਾਣਿਓਂ? ਟਵਾਣੇ ਕੌਣ ਵੇਚਦਾ ਹੈ?
ਟਵਾਣੇ ਸਾਰੇ ਘਰ ਵੇਚਦੇ, ਚਾਰ ਘਰ ਹੈਗੇ।
ਨਾਮ ਦੱਸ।
ਹਾਂ, ਦੱਸ ਨਾ।
ਨਾ, ਜੀਤੂ ਜੂਤੂ ਕੇ ਹੈਗੇ ਨੇ।
ਜੀਤੂ ਕੇ ਹੈਗੇ ਨੇ, ਔਰ?
ਤੇ ਉਹ ਦੂਜੇ ਪਾਲੇ ਪੂਲੇ ਕੇ ਹੈਗੇ ਨੇ।
ਅੱਛਾ, ਹੋਰ?
ਤੇ ਉਹ ਪੰਮੇ ਦੇ ਭਰਾ ਹੈਗਾ ਬਸ।
ਅੱਛਾ, ਇਹ ਚਿੱਟਾ ਵੇਚਦੇ ਨੇ? ਅਜੇ ਵੀ ਵੇਚਦੇ ਪਏ ਨੇ ਸਖਤੀ ਦੇ ਬਾਵਜੂਦ ਵੀ?
ਬਸ ਮੌਕਾ ਤੇ ਮੇਨ ਬੰਦੇ ਨੂੰ ਦੇ ਦਿੰਦੇ ਨੇ, ਜੇ ਪੱਕੇ ਅਸੀਂ ਜਾਈ ਜਾਈਦਾ।
ਅੱਛਾ।
ਸਾਨੂੰ ਦੇ ਦਿੰਦੇ ਨੇ।
ਤੁਹਾਨੂੰ ਚਿੱਟਾ ਦੇ ਦਿੰਦੇ ਨੇ?
ਫਿਰ ਮੋਬਾਈਲ ਵੀ ਤੁਹਾਨੂੰ ਦੇ, ਮੋਬਾਈਲ?
ਮੋਬਾਈਲ ਰੱਖ ਲੈਂਦੇ ਨੇ?
ਫੋਨ ਉਹਨਾਂ ਨੂੰ ਦੇ ਦਿੰਦੇ।
ਕਈ ਵਾਰ ਰੱਖ ਲੈਂਦੇ ਨੇ, ਕਈ ਵਾਰ ਨਹੀਂ।
ਵੀ ਪੈਸੇ ਨਾ ਹੋਣ ਤੇ ਕੋਈ ਚੀਜ਼ ਦਿੰਦੇ ਹੋ ਤੇ ਉਹਦੇ ਬਦਲੇ ਚਿੱਟਾ ਦੇ ਦਿੰਦੇ।
ਕਿੰਨੇ ਸਾਲ ਤੋਂ ਨਸ਼ਾ ਕਰਦਾ ਪਿਆ?
ਮੈਨੂੰ ਹੋ ਗਏ ਨੇ 5-7 ਸਾਲ।
5-7 ਸਾਲ?
ਫਿਰ ਪੈਸੇ 5-7 ਸਾਲਾਂ ਤੋਂ ਐਵੇਂ ਹੀ ਨਸ਼ੇ ਲਈ?
ਕਦੇ ਸਪੈਲ ਢੋ ਲਈ, ਕਦੇ ਬਾਡੇ ਦਾਣੇ ਹੋਏ ਨੇ।
ਤੇ ਜੇ ਕੰਮ ਨਾ ਕੋਈ ਹੋਵੇ ਫਿਰ ਚੋਰੀ ਛਪਟੀ?
ਮੈਂ ਕਿਹਾ ਪਹਿਲੀ ਵਾਰ ਮੈਂ
ਇਹ ਮੈਨੂੰ ਇਹ ਇੱਕ ਗੱਲ ਦੱਸ, ਜੇ ਮੰਨ ਲੈ ਕੰਮ ਨਹੀਂ ਹੈਗਾ, ਪੈਸੇ ਨਹੀਂ ਹੈਗੇ, ਤੇ ਚਿੱਟੇ ਬਿਨਾ ਰਿਹਾ ਨਹੀਂ ਜਾਂਦਾ, ਕੀ ਹੁੰਦਾ, ਕੀ ਹੁੰਦਾ?
ਆਪਦੇ ਆਪ ਨੂੰ ਮਰਨ ਹੁੰਦਾ।
ਉੱਚੀ ਬੋਲ, ਹੈਂ?
ਮਰਨ ਹੁੰਦਾ ਆਪਦੇ ਆਪ ਨੂੰ। ਹੁਣ ਕੱਲ੍ਹ ਦਾ ਨਹੀਂ ਮੈਂ ਖਾਧਾ ਪੀਤਾ।
ਹਾਂ।
ਹੁਣ ਇੱਕ ਤਾਂ ਬੇਹੋਸ਼ ਹੋਣ ਵਾਲਾ ਕੰਮ ਹੋਇਆ।
ਇਹ ਨਖਰੇ।
ਅੱਛਾ, ਤੇ ਜੇ ਚਿੱਟਾ ਲਾ ਲੇਗਾ ਫੇਰ?
ਫਿਰ ਹੋਸ਼।
ਤੇ ਫਿਰ ਵੀ ਮਰਨ ਵਾਲੇ ਪਾਸੇ ਜਾਣਾ ਹੈ।
ਤੇ ਚਿੱਟਾ ਲਾ ਕੇ ਵੀ ਤਾਂ ਮਰਦੇ ਹੀ ਨੇ ਲੋਕ।
ਓਵਰਡੋਜ਼ ਨਾਲ ਮਰ।
ਫਿਰ ਸਾਲਾ ਟ੍ਰੇਨ ਥੱਲੇ ਸਿਰ ਤੋਣ ਦੇ ਪੂਰਾ ਕੰਮ ਨਿਬੇੜ ਆਦਾ ਫਿਰਨਾ ਕਰ ਦੇ ਦਿੰਦੇ ਨਾਲ।
ਸਾਰੇ ਲੋਕ।
ਸਾਰੇ ਲੋਕਾਂ ਨੂੰ।
ਤੇਰਾ ਦਾਦਾ ਨਿਹੰਗ ਸੀ ਨਾ? ਹੈਂ? ਨਿਹੰਗ ਸੀ ਨਾ ਤੇਰਾ ਦਾਦਾ? ਕਿੰਨਾ ਨਾਂ ਸੀ? ਕਿੰਨਾ ਨਾਂ ਸੀ ਉਹਦਾ? ਤੇ ਤੂੰ ਦੱਸ ਕੀ ਕਰਦਾ ਪਿਆ?
ਸਿੱਧਾ ਹੋ ਕੇ ਉਧਰ ਗੱਲ ਕਰ।
ਤੂੰ ਕੀ ਕਰਦਾ ਪਿਆ? ਸ਼ਰਮ ਨਹੀਂ ਆਉਂਦੀ ਤੁਹਾਨੂੰ ਯਾਰ?
ਸਾਡਾ ਸਾਰਾ ਪਿੰਡ ਪਰੇਸ਼ਾਨ ਹੈ ਸਾਡੇ।
50-60 ਚੋਰੀਆਂ ਹੋ ਗਈਆਂ ਨੇ ਇਸ ਤੋਂ ਪਹਿਲਾਂ।
ਹਾਂ, ਹਾਂਜੀ ਸਰਪੰਚ ਸਾਹਿਬ, ਕੀ ਹਾਲਾਤ ਨੇ?
ਹਾਲਾਤ ਭਾਜੀ ਬਹੁਤ ਮਾੜੇ ਨੇ, ਤੁਸੀਂ ਵੇਖ ਹੀ ਰਹੇ ਹੋ। ਅੱਜ ਸੁਬਹ ਵਾਲੀ ਟ੍ਰੇਨ ਤੇ ਇਹ ਬੰਦਾ ਹੁਣ ਆਪਦੇ ਮੂੰਹੋਂ ਹੀ ਕਹਿ ਰਿਹਾ ਕਿ ਮੈਂ ਨਸ਼ਾ ਕਰਨਾ ਆ। ਇਹਨਾਂ ਕੰਮਾਂ ਵੱਲ ਵੈਸੇ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਬੰਦੇ ਚਿੱਟਾ ਵੇਚਦੇ ਨੇ, ਪਹਿਲਾਂ ਤਾਂ ਉਹਨਾਂ ਤੇ ਨਕੇਲ ਕੱਸਣੀ ਚਾਹੀਦੀ, ਸਖਤੀ ਦੇ ਨਾਲ ਉਹਨਾਂ ਨੂੰ ਫੜਨਾ ਚਾਹੀਦਾ ਹੈ। ਦੂਜਾ ਨੰਬਰ, ਇਹੋ ਜਿਹੇ ਜਿਹੜੇ ਅਮਲੀ ਬੰਦੇ ਨਸ਼ਾ ਕਰਦੇ ਨੇ, ਜਿਹੜਾ ਨਸ਼ੇ ਤੋਂ ਬਗੈਰ ਨਹੀਂ ਰਹਿ ਸਕਦੇ, ਇਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਕੇ ਇਹਨਾਂ ਨੂੰ ਨਸ਼ਾ ਛਡਾਉਣਾ ਚਾਹੀਦਾ ਹੈ। ਇਹ ਸਾਡੀ ਬੇਨਤੀ। ਔਰ ਦੂਜੇ ਹਾਲਾਤਾਂ ਦੀ ਤੁਹਾਨੂੰ ਗੱਲ ਦੱਸ ਦਈਏ, ਸਾਡੇ ਪਿੰਡ ਦੇ ਵਿੱਚ ਹੀ ਮੇਰਾ ਖਿਆਲ ਹੈ ਪਿਛਲੇ ਸਾਲ ਤੋਂ ਹੁਣ ਤੱਕ 60-70 ਮੋਬਾਈਲ ਚੋਰੀ ਹੋ ਚੁੱਕੇ ਨੇ। ਆਹ ਪਿੱਛੇ ਪਰਸੋਂ ਦੀ ਗੱਲ ਹੈ, ਇੱਕ ਲੈਪਟਾਪ ਤੇ ਨਾਲ ਇੱਕ ਮੋਬਾਈਲ ਚੋਰੀ ਹੋਇਆ ਹੈ। ਆਹ ਪਰਸੋਂ ਰਾਤ ਇੱਕ ਘਰ ਦੇ ਵਿੱਚੋਂ ਇੱਕ ਫੋਨ ਤੇ ਇੱਕ ਇਸ ਵੀਰ ਦੇ ਘਰੇ ਵੀ ਜਿਹੜਾ ਕਿ ਚੋਰਾਂ ਨੇ, ਜਿਹੜੇ ਕੁਦਰਤੀ ਕੈਮਰੇ ਲੱਗੇ ਹੋਏ ਸੀ, ਜਿਹੜਾ ਅਸੀਂ ਉਹਦੀ ਵੀਡੀਓ ਵੀ ਤੁਹਾਨੂੰ ਦਿਆਂਗੇ। ਤੇ ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਚਲੋ ਪੁਲਿਸ ਆਪਣੇ ਵੱਲੋਂ ਜਿੰਨਾ ਕੁ ਹੁੰਦਾ ਕਰਦੀ ਤਾਂ ਹੈਗੀ ਏ, ਪਰ ਚਲੋ ਅਸੀਂ ਵੀ ਇਹਨਾਂ ਨੂੰ ਸਹਿਯੋਗ ਦਿਆਂਗੇ। ਅਸੀਂ ਕੱਲ੍ਹ ਵੀ ਪਹਿਰਾ ਲਾਇਆ ਆਪਦੇ ਪਿੰਡ ਦੇ ਵਿੱਚ, ਹੁਣ ਸ਼ੁਰੂ ਕਰ ਰਹੇ ਹਾਂ ਕਿ ਪਹਿਰੇ ਲਾਈਏ ਤਾਂ ਕਿ ਲੋਕਾਂ ਦੀ ਜਿਹੜੀ ਕਿ ਹਿਫਾਜ਼ਤ ਕੀਤੀ ਜਾ ਸਕੇ। ਇਸ ਕਰਕੇ ਬੇਨਤੀ ਹੈ ਇਹਨਾਂ ਵਰਗੇ ਜਿਹੜੇ ਬੰਦਿਆਂ ਤੇ ਇਹਨਾਂ ਦੇ ਮਾਂ ਪਿਓ ਨੂੰ ਵੀ ਵੈਸੇ ਚਾਹੀਦਾ, ਚਲੋ ਸਹਿਯੋਗ ਦੇਣਾ ਚਾਹੀਦਾ ਹੈ ਜਾਂ ਇਹਨਾਂ ਦਾ ਇਲਾਜ ਕਰਾਉਣ ਕਿਤੇ, ਤਾਂ ਜੋ ਕਿ ਆਮ ਜਨਤਾ ਨੂੰ ਜਿਹੜੇ ਕਿ ਕੋਈ ਪਰੇਸ਼ਾਨੀ ਨਾ ਆਵੇ।
ਨਾਂ ਲਈ ਜਾਂਦੇ ਜਿਨ੍ਹਾਂ ਕੋਲ ਚਿੱਟਾ ਲੈਂਦਾ, ਉਹਨਾਂ ਦੇ ਜ਼ਿਕਰ ਰਹਿ ਕੇ ਦੋ।
ਹਾਂ।
ਪੁਲਿਸ ਤਾਂ ਆਪ ਕਾਰਵਾਈ
ਹੁਣ ਇਹ ਚਿੱਟੇ ਵਾਲਿਆਂ ਦੇ ਬੰਦਿਆਂ ਦੇ ਆਪ ਨਾਮ ਲੈ ਰਹੇ ਨੇ।
ਟਵਾਣੇ ਦੇ ਕੋਈ ਹੈਗੇ ਨੇ?
ਹਾਂਜੀ, ਅਸੀਂ ਆਪਣੇ ਫਾਜ਼ਿਲਕਾ ਐਸਐਸਪੀ ਸਾਹਿਬ ਔਰ ਡਿਪਟੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਿਹੜਾ ਕਿ ਨਾਮ ਵੀ ਲੈ ਰਹੇ ਨੇ, ਇਹਨਾਂ ਦੀ ਵੀ ਜਿਹੜੀ ਛਾਣਬੀਣ ਕੀਤੀ ਜਾਵੇ, ਕਿਉਂਕਿ ਜੇ ਕਰਦੇ ਨੇ ਨਸ਼ਾ ਤਾਂ ਹੀ ਇਹ ਨਾਲ ਰਹਿ ਰਹੇ ਨੇ, ਕਿਉਂਕਿ ਆਪ ਲੈ ਕੇ ਆਉਂਦੇ ਨੇ, ਚੋਰੀ ਦੇ ਮੋਬਾਈਲ ਵੀ ਉਹਨਾਂ ਨੂੰ ਦਿੰਦੇ ਨੇ ਔਰ ਸਾਰਾ ਕੁਝ ਜਿਹੜਾ ਸਾਹਮਣੇ ਹੀ ਹੈ।
ਖੜਾ ਦੱਸ ਦੁਬਾਰਾ, ਫੋਨ ਕਿੰਨਾ
ਕਿਹਨੂੰ ਵੇਚਤਾ?
ਕਿੱਥੋਂ ਚਿੱਟਾ ਮਿਲਦਾ ਤੁਹਾਨੂੰ?
ਟਵਾਣੇ।
ਟਵਾਣੇ ਤੋਂ। ਕੌਣ ਕੌਣ ਵੇਚਦੇ ਉੱਥੇ?
ਉੱਥੇ ਜੀਤੂ।
ਉੱਚੀ ਬੋਲ।
ਜੀਤੂ।
ਹਾਂ।
ਪੰਮੇ ਦਾ ਭਰਾ, ਪੰਮਾ ਜਿਹੜਾ ਮਰ ਗਿਆ।
ਅੱਛਾ।
ਉਹਦੇ ਭਰਾ ਛੋਟਾ ਵੇਚਦਾ ਜੀ।
ਅੱਛਾ।
ਇੱਕ ਘਰ ਹੋਰ ਹੈਗਾ, ਉਹਦਾ ਨਾਂ ਨਹੀਂ ਮੈਨੂੰ ਪਤਾ।
ਅੱਛਾ, ਇਹ ਵੇਚਦੇ ਆ।
ਤੇ ਕਿਹੜੀ ਕਿਹੜੀ ਚੀਜ਼ ਚੋਰੀ ਕਰਕੇ ਜਾਂਦੇ ਤੇ ਉੱਥੇ ਦਿੰਦੇ?
ਉਹ ਹਾਂ, ਚਿੱਟੇ ਦੇ ਬਦਲੇ।
ਆਪਦੇ ਘਰੋਂ ਕੱਪੜੇ ਕੁਪੜੇ ਨਵੇਂ ਹੈਗੇ ਸੀ, ਉਹ ਵੇਚ ਦਿੱਤੇ ਸਾਰੇ, ਸੰਡਾ ਸੁੰਡਾ।
ਤੇਰੇ ਨਾਲ ਹੁਣੇ ਦੇ ਦੇਣਗੇ ਜਾ ਕੇ, ਹੁਣੇ ਦੇ ਦੇਣਗੇ ਚਿੱਟਾ, ਹੁਣ ਜਾਈਏ ਤੇਰੇ ਨਾਲ ਤਾਂ।
ਘਰੋਂ ਵੇਚਤਾ ਸਾਰਾ ਕੁਝ?
ਪੈਸੇ ਨਾਲ ਦੇ ਦੇ।
ਪੈਸੇ ਨਾ ਦੇ, ਪੈਸੇ ਦੇ ਦਾਂਗੇ।
ਪੈਸੇ ਦੇ ਦਿੰਦੇ ਆ।
ਦੇ ਦੇਣਗੇ।
ਅੱਛਾ, ਕੋਈ ਡਰ ਨਹੀਂ ਉਹਨਾਂ ਨੂੰ?
ਨਾ ਨਾ, ਕੋਈ
ਯਾਰ ਵੀਰੇ, ਪੈਸੇ ਉਹਨਾਂ ਨੇ ਵਟਣਾ, ਪੈਸਾ ਉਹਨਾਂ ਨੇ।
ਅੱਛਾ।
ਉਧਰ ਗੱਲ ਕਰ।
ਉਹਨਾਂ ਨੂੰ ਕੋਈ ਡਰ ਡੁਰ ਨਹੀਂ ਹੈਗਾ ਹੈ?
ਡਰ ਵੀਰੇ ਪੈਸੇ, ਮਤਲਬ ਕਿ ਮੈਨੂੰ, ਮੈਂ ਤੁਹਾਨੂੰ ਨਾਲ ਨਾਲ ਵੇਖ ਕੇ ਤਾਂ ਨਹੀਂ ਦੇਣਾ ਉਹਨਾਂ ਨੇ।
ਅੱਛਾ, ਤੂੰ ਕੱਲਾ ਜਾਏਗਾ ਤੈਨੂੰ ਦੇ ਦੇਣਗੇ।
ਜਾਵਾਂਗਾ ਤੇ ਮੈਨੂੰ ਮਿਲ ਜਾਏਗਾ।
ਨਹੀਂ, ਤੈਨੂੰ ਫੋਨ ਦੇ, ਫੋਨ ਤੇ ਦੇ ਦੇਣਗੇ।
ਹਾਂ, ਮੈਂ ਇਕੱਲਾ ਜਾਵਾਂਗਾ।
ਪੰਜਾਬ ਖਤਮ ਹੋ ਗਿਆ।
ਬੇੜਾ ਹੀ ਗਰਕ ਹੋ ਗਿਆ।
ਜਵਾਨੀ ਬੜੇ ਗਰਕ ਹੋ ਗਿਆ ਜਵਾਨੀ।
ਗਰਕ ਹੋ ਗਿਆ, ਗਰਕ ਹੋ ਗਿਆ।
ਇਹ 20 25 ਸਾਲਾਂ, 25 30 ਸਾਲਾਂ ਦਾ ਮੁੰਡਾ, ਜਵਾਨ ਮੁੰਡਾ ਹੈ।
ਮੈਂ ਪਿੰਡੋਂ ਮੈਂ ਝਾਕੀਆਂ ਕਰਦਾ।
ਹਾਂ, ਤੇ ਫਿਰ ਤੈਨੂੰ ਝਾਕੀਆਂ ਕਰਨਾ, ਇੰਨਾ ਵਧੀਆ ਕੰਮ ਕਰਨਾ, ਤੂੰ ਕਿਹੜੇ ਕੰਮਾਂ 'ਚ ਪੈ ਗਿਆ?
ਛੱਡਣਾ ਚਾਹਣਾ ਕਿ ਛੱਡ ਲੈ।
ਛੱਡ ਲਾ, ਹਾਲੇ ਵੀ ਲੋਕ ਕਿੰਨੀ ਉਮਰ ਦਵਾ ਦੇ ਰਹੀ ਹੈ, ਸਰਕਾਰਾਂ ਦੇ ਰਹੀਆਂ ਨੇ।
ਲੈ ਜਾਓ ਸਰ, ਲੈ ਜਾਓ।
ਹੈਲੋ।
ਟੈਂਪੂ ਦੇ ਨਾਲ ਕੌਣ ਜਾਵੇਗਾ ਕਹਿੰਦੇ?